ਉਹ ਭੈਣ ਕਹਿੰਦੀ ਮੈਂ ਸੱਤ ਦਿਨ ਦੀ ਜ਼ਿੰਦਗੀ ਡਾਕਟਰਾਂ ਤੋਂ ਲਿਖਾਈ, ਕਹਿੰਦੇ ਸੇਵਾ ਕਰ ਲਓ, ਇਹਨੇ ਬਚਣਾ ਨਹੀਂ। ਕਹਿੰਦੇ ਮੈਂ ਗੁਰੂ ਰਾਮਦਾਸ ਦੇ ਘਰ ਆਪਣੀ ਚੁੰਨੀ ਖਿਲਾਰ ਕੇ ਆਖਿਆ, ਸਤਿਗੁਰੂ ਮੰਦੇ ਚੰਗੇ ਥਾਂ ਤੋਂ ਮਾਵਾਂ ਟੋਕਦੀਆਂ, ਬੱਚਾ ਕਰੇ ਜੇ ਗਲਤੀ ਮਾਵਾਂ, ਐਡੀਆਂ ਗੂੜੀਆਂ ਛਾਵਾਂ ਕਿਧਰੇ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ। ਸਤਿਗੁਰੂ ਮੇਰੇ ਬੱਚੇ ਰੁੱਲ ਜਾਣੇ, ਤੇਰੇ ਘਰ ਘਾਟਾ ਕੋਈ ਨਹੀਂ, ਜੇ ਅੱਗੇ ਵੀ ਕੋੜੇ ਰਾਜੀ ਕੀਤੇ ਤੇ ਅੱਜ ਮੇਰੀ ਝੋਲੀ ਵੀ ਭਰ ਦੇ। ਗੁਰੂ ਰਾਮਦਾਸ ਨੇ ਆਖਿਆ, ਲੈ ਧੀਏ ਤੇਰੀ ਝੋਲੀ ਭਰ ਜੂਗੀ, ਬੈਠਾ ਸੋਢੀ ਪਾਤਸ਼ਾਹ ਰਾਮਦਾਸ। ਜਿਹੜੇ ਕਹਿੰਦੇ ਸੀ ਲੈ ਜੀ ਸੰਗਤ ਦੇ ਪੈਰਾਂ ਦਾ ਗੰਦਾ ਪਾਣੀ ਲੋਕੀ ਉੱਤੇ ਪਾਉਂਦੇ ਐ, ਮੂੰਹ 'ਚ ਪਾਉਂਦੇ ਐ, ਉਹ ਸਾਰੀ ਸੰਗਤ ਦੀ ਧੂੜ ਇਕੱਠੀ ਕਰਕੇ ਉਸ ਭੈਣ ਨੇ ਉਹ ਖਾਕ ਪੁੜੀਆਂ 'ਚ ਬੰਨ੍ਹ ਕੇ ਸਰੋਵਰ ਦੇ ਜਲ ਨਾਲ ਛਕੀ। ਸੱਤਾਂ ਦਿਨਾਂ ਬਾਅਦ ਜਾ ਕੇ ਟੈਸਟ ਕਰਾਇਆ ਤੇ ਜਿਹੜੇ ਡਾਕਟਰ ਨੇ ਰਿਪੋਰਟ ਦਿੱਤੀ ਸੀ ਉਹ ਵੀ ਆਪਣੀ ਚੇਅਰ ਤੋਂ ਉੱਠ ਕੇ ਕਹਿੰਦਾ, ਇਹ ਕੀ, ਤੇਰੀ ਬਿਮਾਰੀ ਕਿੱਥੇ ਐ? ਕਹਿੰਦੀ ਗੁਰੂ ਰਾਮਦਾਸ ਨੇ ਰੱਖ ਲਈ ਤੇ ਮੈਨੂੰ ਜ਼ਿੰਦਗੀ ਦੇ ਦਿੱਤੀ।